ਉਸ ਮਾਪਿਓ ਦਾ ਕੀ ਹਾਲ ਹੋਵੇਗਾ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਅੱਜ ਕੰਮ ਤੇ ਲਾਇਆ ਹੋਇਆ ਸੀ। ਇੱਕੋ ਹੀ ਸਮੇਂ ਦੇ ਵਿੱਚ ਆਪਣੇ ਚਾਰ-ਚਾਰ ਬੱਚਿਆਂ ਦਾ ਅੰਤਿਮ ਸੰਸਕਾਰ ਕੀਤਾ ਗਿਆ। ਦਿਲ ਨੂੰ ਦਹਿਲਾ ਦੇਣ ਵਾਲੀ ਖਬਰ ਅਤੇ ਇਸ ਤੋਂ ਵੀ ਮਾੜਾ ਉਸ ਪਰਿਵਾਰ ਦੇ ਉੱਪਰ ਇਸ ਸਮੇਂ ਦੁੱਖਾਂ ਦਾ ਪਹਾੜ ਟੁੱਟਿਆ, ਜਿਨ੍ਹਾਂ ਦੇ ਵੱਲੋਂ ਇੱਕੋ ਹੀ ਝਟਕੇ ਦੇ ਵਿੱਚ, ਇੱਕੋ ਹੀ ਸਮੇਂ ਦੇ ਵਿੱਚ ਆਪਣੇ ਚਾਰ-ਚਾਰ ਬੱਚਿਆਂ ਦਾ ਅੰਤਿਮ ਸੰਸਕਾਰ ਕੀਤਾ ਗਿਆ। ਜਵਾਨ ਪੁੱਤਾਂ ਦੀ ਜਾਨ ਜਾਣ ਤੋਂ ਬਾਅਦ ਮਾਂ-ਬਾਪ ਦਾ ਹਾਲ ਕੀ ਹੋਵੇਗਾ, ਇਹ ਸ਼ਬਦਾਂ ਦੇ ਵਿੱਚ ਤਾਂ ਫਿਲਹਾਲ ਨਹੀਂ ਦੱਸਿਆ ਜਾ ਸਕਦਾ, ਪਰ ਇਹ ਤੁਹਾਨੂੰ ਜ਼ਰੂਰ ਦੱਸ ਦਈਏ ਕਿ ਰੋਂਦੀ ਕੁਰਲਾਉਂਦੀ ਮਾਂ ਨੇ ਕਿਹਾ ਕਿ ਮੇਰੇ ਬੱਚਿਆਂ ਨੂੰ ਧੱਕੇ ਦੇ ਨਾਲ ਕੰਮ ਤੇ ਬੁਲਾਇਆ ਜਾਂਦਾ ਸੀ ਅਤੇ ਉੱਥੇ ਹੀ ਉਹਨਾਂ ਦੀ ਜਾਨ ਗਈ ਹੈ। ਇਹ ਮਾਮਲਾ ਦੇਖਣ ਅਤੇ ਸੁਣਨ ਵਾਲਿਆਂ ਦੀ ਰੂਹ ਕੰਬ ਜਾਂਦੀ ਹੈ ਕਿ ਇੱਕੋ ਘਰ ਦੇ ਜਵਾਨ ਬੱਚੇ, ਜਿਹੜੇ ਕਿ ਹਲੇ ਘੱਟ ਉਮਰਾਂ ਦੇ ਹੀ ਸੀ, ਵਿਆਹ ਵੀ ਕਿਸੇ ਦਾ ਨਹੀਂ ਹੋਇਆ ਸੀ, ਤੇ ਇੱਧਰ ਇੱਕ ਹੋਰ ਮੁੰਡਾ ਜੋ ਕਿ ਇਹਨਾਂ ਦੀ ਮਾਸੀ ਦਾ ਹੀ ਮੁੰਡਾ ਦੱਸਿਆ ਜਾ ਰਿਹਾ ਹੈ ਤੇ ਨੇੜਲੇ ਪਿੰਡ ਦਾ ਹੀ ਰਹਿਣ ਵਾਲਾ ਸੀ, ਉਸ ਦੇ ਨਾਲ ਵੀ ਇਹ ਦੁਖਦ ਘਟਨਾ ਵਾਪਰੀ ਹੈ। ਇਹ ਸਾਰਾ ਕੁਝ ਹੋਣ ਤੋਂ ਬਾਅਦ ਮਾਂ-ਬਾਪ ਦੱਸਦੇ ਨੇ ਕਿ ਕਿੰਜ ਪਟਾਕਾ ਫੈਕਟਰੀ ਦੇ ਵਿੱਚ ਇਹ ਸਾਰੇ ਜਾਣੇ ਕੰਮ ਕਰਦੇ ਸੀ। ਉੱਥੇ ਇੱਕ ਧਮਾਕਾ ਹੋਇਆ ਜਿਸ ਦੇ ਵਿੱਚ ਉਹਨਾਂ ਦੇ ਘਰ ਦੇ ਸਾਰੇ ਚਿਰਾਗ ਬੁਝ ਗਏ। ਉਸ ਮਾਪਿਓ ਦਾ ਕੀ ਹਾਲ ਹੋਵੇਗਾ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਅੱਜ ਕੰਮ ਤੇ ਲਾਇਆ ਹੋਇਆ ਸੀ, ਇਸ ਉਮੀਦ ਦੇ ਵਿੱਚ ਸੀ ਕਿ ਉਹਨਾਂ ਦੇ ਬੁਢਾਪੇ ਦਾ ਉਹ ਸਹਾਰਾ ਬਣਨਗੇ, ਪਰ ਉਹ ਬੁਢਾਪੇ ਦੇ ਸਮੇਂ ਦੇ ਵਿੱਚ ਹੀ ਅੱਜ ਬੱਚਿਆਂ ਦੀਆਂ ਮ੍ਰਿਤਕ ਦੇਹਾਂ ਨੂੰ ਚੁੱਕ ਰਹੇ ਸੀ, ਉਹਨਾਂ ਦਾ ਅੰਤਿਮ ਸੰਸਕਾਰ ਕਰ ਰਹੇ ਸੀ ਅਤੇ ਉਹਨਾਂ ਦੇ ਕੋਲ ਬੋਲਣ ਦੇ ਲਈ ਲਫ਼ਜ਼ ਤੱਕ ਨਹੀਂ ਸੀ। ਉਹਨਾਂ ਦੇ ਸ਼ਬਦਾਂ ਦੇ ਵਿੱਚ ਉਹਨਾਂ ਦਾ ਦਰਦ ਬਿਆਨ ਹੋ ਰਿਹਾ ਸੀ। ਆਖਿਰਕਾਰ ਕੀ ਹੈ ਇਹ ਸਾਰਾ ਮਾਮਲਾ, ਜਿੱਥੇ ਇੱਕੋ ਝਟਕੇ ਦੇ ਵਿੱਚ ਪਰਿਵਾਰ ਦੀਆਂ ਸਾਰੀਆਂ ਖੁਸ਼ੀਆਂ ਤਬਾਹ ਹੋ ਗਈਆਂ ਤੇ ਹੁਣ ਉਹ ਸ਼ਾਇਦ ਹੀ ਇਸ ਗਮ ਤੋਂ ਕਦੇ ਉੱਭਰ ਪਾਣ ਕਿ ਕਿਸ ਤਰ੍ਹਾਂ ਦੇ ਨਾਲ ਅਸੀਂ ਆਪਣੇ ਬੱਚਿਆਂ ਨੂੰ ਕੰਮ ਤੇ ਭੇਜਿਆ ਸੀ ਅਤੇ ਉੱਥੇ ਹੀ ਉਹਨਾਂ ਨੇ ਆਪਣੀ ਜਾਨ ਗਵਾ ਦਿੱਤੀ। ਇਸ ਤੋਂ ਵੀ ਜ਼ਿਆਦਾ ਦੁਖਦ ਗੱਲ ਇਹ ਵੀ ਹੈ, ਇਹਨਾਂ ਦੇ ਦਿਲ ਨੂੰ ਇਹ ਗੱਲ ਚੁੱਭਦੀ ਹੈ ਕਿ ਉਹ ਬੱਚਿਆਂ ਨੂੰ ਕੰਮ ਤੇ ਨਹੀਂ ਭੇਜਣਾ ਚਾਹੁੰਦੇ ਸੀ, ਉਹ ਬੱਚੇ ਵੀ ਉੱਥੇ ਨਹੀਂ ਜਾਣਾ ਚਾਹੁੰਦੇ ਸੀ, ਪਰ ਫੈਕਟਰੀ ਦੇ ਵਿੱਚੋਂ ਉਹਨਾਂ ਨੂੰ ਫੋਨ ਆ ਜਾਂਦਾ ਸੀ ਕਿ ਇੱਥੇ ਕੰਮ ਨਹੀਂ ਸਰਨਾ, ਤੁਹਾਨੂੰ ਕੰਮ ਤੇ ਆਉਣਾ ਪੈਣਾ, ਜਿਸ ਦੇ ਚਲਦੇ ਹੋਏ ਇਹ ਬੱਚੇ ਕੰਮ ਤੇ ਗਏ ਸੀ ਅਤੇ ਪਟਾਕਾ ਫੈਕਟਰੀ ਦੇ ਵਿੱਚ ਹੋਏ ਧਮਾਕੇ ਤੋਂ ਬਾਅਦ ਇਸ ਪਰਿਵਾਰ ਦੀਆਂ ਖੁਸ਼ੀਆਂ ਉਜੜ ਗਈਆਂ। ਕੀ ਕੁਝ ਦੱਸ ਰਹੇ ਨੇ ਮਾਪਿਓ, ਜਾਣ ਲੈਂਦੇ ਹਾਂ।
ਇਹ ਕੋਈ ਨੰਗਲ ਪਿੰਡ ਜਿੱਥੇ ਹੋਇਆ, ਕੋਈ ਪਟਾਕਿਆਂ ਦਾ ਕੰਮ ਚਲਾਉਂਦੇ ਸੀ, ਉਹਦੇ ਵਿੱਚ ਇਹ ਹਾਦਸਾ ਹੋਇਆ। ਕੁਝ ਬੱਚਿਆਂ ਦੀਆਂ ਜਾਨਾਂ ਚਲੇ ਗਈਆਂ, ਕੁਝ ਇੱਕ ਬੱਚਾ ਉਹਦੇ ਵਿੱਚ ਹੈਗਾ ਇਲਾਜ ਅਧੀਨ ਹੈ। ਅਸੀਂ ਪ੍ਰਸ਼ਾਸਨ ਦੇ ਅਗਾੜੀ ਵੀ ਇਹੋ ਜ਼ੋਰ ਕਰਦੇ ਆ ਕਿ ਦੋਸ਼ੀ ਜਿਹੜੇ ਹੈਗੇ ਉਹਨਾਂ ਨੂੰ ਫੜ ਕੇ ਅੰਦਰ ਦੇਣਾ ਚਾਹੀਦਾ, ਬਾਕੀਆਂ ਨੂੰ ਇਨਸਾਫ ਮਿਲਣਾ ਚਾਹੀਦਾ। ਤੀਜੀ ਗੱਲ ਹੈ ਕਿ ਪਰਿਵਾਰ ਸਾਰਾ ਇੱਕ ਹੈ, ਸਾਰੇ ਚਾਚੇ ਤਾਏ ਦੇ ਇੱਕ ਦੂਜੇ ਦੇ ਹੀ ਭੈਣ ਭਰਾ ਨੇ, ਸਾਰੇ ਇਕੱਠੇ ਨੇ, ਠੀਕ ਹੈ। ਤੇ ਅਜੇ ਸਾਡਾ ਜਿਹੜਾ ਹੈਗਾ ਕਿ ਸਾਡੀ ਹਮੇਸ਼ਾ ਇਹ ਕੋਸ਼ਿਸ਼ ਰਹੀ ਹੈ, ਔਰ ਮੈਂ ਸਾਰੇ ਪਿੰਡ ਦਾ ਵੀ ਬੜਾ ਧੰਨਵਾਦੀ ਹਾਂ ਕਿ ਸਾਡੇ ਸਾਰੇ ਨਗਰ ਨੇ, ਦੋਵਾਂ ਨਗਰਾਂ ਨੇ ਇੰਨਾ ਸਹਿਯੋਗ ਦਿੱਤਾ ਹੈ ਕਿ ਜਿੰਨੀ ਹੈਸੀਅਤ ਦੇ ਮੁਤਾਬਕ ਆਪਣੀ ਇਸ ਦੁਖਾਂਤ ਦੇ ਵਿੱਚ ਹਿੱਸਾ ਪਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜੇ ਸਾਡੇ ਪਿੰਡ ਦੀਆਂ ਨੰਨੀਆਂ ਨੰਨੀਆਂ ਜਾਨਾਂ ਵਾ, ਇਹ ਬਚ ਕੇ ਅਸੀਂ ਹੁਣ ਵੀ ਮੈਂ ਇਹ ਅਰਦਾਸ।